ਅਣਪਛਾਤੇ ਨੌਜਵਾਨ ਦੁਕਾਨ ਅੰਦਰ ਦਾਖਲ ਹੋ ਨਕਦੀ ਦੀ ਖੋ ਕੇ ਰੋਇ ਫਰਾਰ ਬੂਟਾਂ ਦੀ ਦੁਕਾਨ 'ਚੋਂ ਕੀਤੀ ਪੈਸੇ ਦੀ ਖੋ ਅਤੇ ਬੂਟ ਵੀ ਲੈ ਗਏ ਬਟਾਲਾ ਦੇ ਖਜੂਰੀ ਗੇਟ ਇਲਾਕੇ 'ਚ ਇੱਕ ਬੂਟਾਂ ਦੀ ਦੁਕਾਨ 'ਚ ਤਿੰਨ ਅਣਪਛਾਤੇ ਨੌਜਵਾਨ ਨਵੇਂ ਬੂਟ ਲੈਣ ਦੇ ਬਹਾਨੇ ਆਏ ਅਤੇ ਜਿੱਥੇ ਪੈਰਾਂ 'ਚ ਨਵੇਂ ਬੂਟ ਪਾ ਉੱਥੋਂ ਹੀ ਫਰਾਰ ਹੋ ਗਏ ਜਾਂਦੇ ਜਾਂਦੇ ਦੁਕਾਨਦਾਰ ਦੇ ਹੱਥ ਤੋਂ ਕਰੀਬ 15000 ਰੁਪਏ ਦੀ ਨਕਦੀ ਵੀ ਖੋ ਲੈ ਗਏ ਦੁਕਾਨਦਾਰ ਬਿੱਕੀ ਸ਼ਰਮਾ ਨੇ ਦੱਸਿਆ ਕਿ ਸ਼ਾਮ ਕਰੀਬ 4 ਵਜੇ ਉਸ ਦੀ ਦੁਕਾਨ ਤੇ ਤਿੰਨ ਨੌਜਵਾਨ ਜਿਨ੍ਹਾਂ ਦੇ ਹੱਥ 'ਚ ਦਾਤਰ ਸੀ ਉਹ ਦੁਕਾਨ ਤੇ ਆਏ ਅਤੇ ਉਹਨਾਂ ਨੇ ਨਵੇਂ ਬੂਟ ਲੈਣ ਦੀ ਮੰਗ ਕੀਤੀ ਅਤੇ ਆਪ ਹੀ ਡਿਸਪਲੇ 'ਚ ਲੱਗੇ ਬੂਟ ਦੇਖਣ ਲੱਗ ਪਏ ਦੇਖਦੇ-ਦੇਖਦੇ ਦੋ ਨੌਜਵਾਨ ਪਹਿਲਾ ਬਾਹਰ ਖੜੇ ਹੋ ਗਏ ਅਤੇ ਇੱਕ ਨੌਜਵਾਨ ਨੇ ਇੱਕ ਬੂਟਾਂ ਦਾ ਜੋੜਾ ਆਪਣੇ ਪੈਰਾ 'ਚ ਚੈੱਕ ਕਰਨ ਦੇ ਬਹਾਨੇ ਪਾ ਲਿਆ ਗੱਲਾਂ 'ਚ ਫਸਾ ਉਹ ਬੂਟ ਵੀ ਲੈ ਗਏ ਤੇ ਖੋ ਕੇ 15000 ਰੁਪਏ ਵੀ ਲੈ ਗਏ ਜੀਵੀਸੀ ਅਪਡੇਟ ਦੇ ਲਈ ਗੁਰਦਾਸਪੁਰ ਤੋਂ ਪੱਤਰਕਾਰ ਲੱਪਰੇ ਸੇ ਖੁਸ਼ੀਪੁਰ ਦੀ ਰਿਪੋਰਟ ਜੀ ਸ਼ਰਮਾ ਨਾ ਬਣੀ ਮਰਾ ਸਵਾਜਾ ਸਾਢੇ 4 ਵਜੇ ਨਾ ਮੇਰੇ ਕੋਲ ਤਿੰਨੇ ਜਣੇ ਆਏ ਆ ਹਥਿਆਰ ਨਾਲ ਜਫੜੇ ਹੀ ਦਾਤਰ ਹੀ ਗੰਡਾਸਾ ਹੀ ਬਾਕੀ ਔਂ ਜੇ ਕਰੀ ਜਾਂਦੇ ਇਹ ਵਕੀ ਨੂੰ ਅੰਦਰ ਆ ਕੇ ਰਿਤਮ ਨੇ ਕਹਿੰਦੇ ਉਹ ਵਿਖਾ ਜੇ ਉਹ ਮੈਂ ਕਿਹਾ ਭਰੀ ਹਟਾ ਆਨਲਾਈਨ ਦਾ ਕੰਮ ਆ ਇਹ ਡਿਟੇਲ ਨਹੀਂ ਕਰਦੇ ਤੇ ਤੁਹਾਡ ਸਾਈ ਦਾ ਮੇਰੇ ਕੋਲ ਸਮਾਨ ਨਹੀਂ ਹੈਗਾ ਤੇ ਕਹਿੰਦੇ ਇਹ ਵੇਵ ਕੰਮ ਆ ਭਰੀ ਮੈਨੂੰ ਪਤਾ ਸ਼ਕਲ ਥੋੜੀ ਮੈਨੂੰ ਲੱਗ ਰਹੀ ਥੋੜੇ ਉਸਹਾ ਦਾ ਮੈਂ ਕਿਹਾ ਮੇਰੇ ਕੋਲ ਉਸ ਮਾ ਤੁਹਾਡਾ ਨਹੀਂ ਹੈ ਇੰਨੇ ਦੋ ਜਣੇ ਫੇਰ ਆਏ ਨੇ ਬਾਹਰੋਂ ਅੰਦਰ ਹੋ ਗਏ ਕਹਿੰਦੇ ਵੀ ਆ ਸਾਮਾਨ ਦੇ ਮੈਂ ਭਾਰੀ ਮੇਰ ਕੋਲ ਨਹੀਂ ਆ ਰਹੀ ਹੋਵੇ ਟਰਾਈ ਕਰ ਲੂ ਉਹ ਦੋ ਜਣੇ ਬਾਹਰ ਨਿਕਲ ਗਏ ਨੇ ਇੱਕ ਜਣੇ ਨੇ ਉਹ ਬੂਟ ਫੜ ਕੇ ਟਰਾਈ ਕੀਤੇ ਖੁਦ ਪੈਰੀ ਪਾਉਂਦਾ ਪਿਆ ਭਾਰੀ ਵਾ ਕਹਿੰਦਾ ਮੈਂ ਸਾਈਜ਼ ਚੈੱਕ ਕਰਾਂ ਮੈਨੂੰ ਭਾਰੀ ਸੇਮ ਇਹਦੇ ਨਾਲ ਆਨਲਾਈਨ ਮੰਗਾ ਦਿਓ ਮੈਂ ਭਾਰੀ ਮਿਲ ਜਾਣਗੇ ਇੰਨੇ ਦਾ ਮੈਨੂੰ ਫੋਨ ਆਇਆ ਤੇ ਮੈਂ ਕਮੇਟੀ ਦੇ ਚਲਾ ਗਿਰੇ ਕਿ ਨਾ ਕੈਸ਼ ਗਿੰਡਾ ਪਿਆ ਮੈਂ ਪੈਸੇ ਤੇ ਮੈਂ ਇੱਕ ਗਨ ਫੋਨ ਲਾਇਆ ਮੇਰਾ ਧਿਆਨ ਨਹੀਂ ਹੋਣਾ ਮੈਨੂੰ ਲੱਗਾ ਵੀ ਅਚਾਨਕ ਲੱਗੇ ਪਚਪਟਾ ਮਾਰਿਆ ਬੂਟ ਦੇ ਪਹਿਲਾਂ ਹੀ ਪਾਈ ਸੀ ਸਾਹਮ ਲਗਭਗ ਜਟੀ ਗਿੰਨੇ ਗੇਂਦੇ ਆਏ 14 ਤੋਂ 15000 ਰੁਪਏ ਦੇ ਬੂਰੀ ਪਰਿਗੜੀ ਆ ਗਏ 25-2600 ਰੁਪਏ ਦੇ ਤਿੰਨੇ ਜਣੇ ਹੀ ਇੱਕ ਵੀਰ ਨੇ ਆਏ ਉਹਦੇ ਪਰਨਾ ਬੰਨਿਆ ਆਇਆ ਪੂਰਾ ਜਿਹੜਾ ਆਪਣਾ ਗਿੱਟੜਾ ਦਾ ਕਹਿਲੀ ਚੋਟਾ ਦਾ ਪਾਇਆ ਨੀਲਾ ਇੱਕ ਨੇ ਨੀਲਾ ਪਰਨਾ ਹੋਰ ਬੰਨਿਆ ਦੂਜੇ ਬੰਨਿਆ ਤੀਜਾ ਮਨਾਂ ਜਿਹੜਾ ਮੋਨਾ ਹੀ ਪੱਕੇ ਜੇ ਰੰਗਦਾ ਹੈ ਵਾਰ ਦੇ ਬਿਲਕੁਲ ਛੋਟੇ ਛੋਟੇ ਗੰਜਾ ਡੈਵ ਲਾ ਲਓ ਮਤਲਬ ਜੀ ਨਹੀਂ ਬੰਨੇ ਲਿਖੀ ਹਾਂ ਨਹੀਂ ਜਦੋਂ ਅੰਦਰ ਆਏ ਆ ਉਦੋਂ ਦੇ ਨਾ ਮੂੰਹ ਖੋਲੇ ਬਾਹਰ ਜਾ ਕੇ ਦੋ ਜਿਹੜਾ ਮੂੰਹ ਬੰਨ ਲੈ ਤੀਜੇ ਨੇ ਜਿਹੜਾ ਜਿਹੜਾ ਭੱਜਿਆ ਪੈਕ ਹੋ ਗੋ ਉਹਨੇ ਮੂੰਹ ਨਹੀਂ ਬੰਨਿਆ ਤੇ ਅਸੀਂ ਸੋਚ ਰਹੇ ਸ਼ਹਿਰ ਦੇ ਬਿਲਕੁਲ ਵਿੱਚ ਘਰ ਦੁਕਾਨ ਆ ਦਿਨ ਦਿਹਾੜੇ ਹਰ ਕੋ ਲੋਡਾ ਖਾਉਂ ਡਿਆਈ ਮੰਨ ਲਓ ਰਾਤ ਦੇ 9 ਵਜੇ ਤੱਕ ਬਹਿਣਾ ਹੁੰਦਾ ਅਸੀਂ ਕਿੱਥੇ ਸੇਫ ਹੈਗੇ ਇੱਥੇ ਅਨ ਖੁਦ ਨੂੰ ਨਹੀਂ ਲੱਗਦਾ ਸੇਫ ਜੇ ਮਤੇ ਅਧਾਰ ਹਿਆ ਰਿਓ ਨਾ ਕੋਲ ਮਾਲਮ ਮੇਰੇ ਸੱਟ ਲਾ ਜਾਂਦੇ ਤੇ ਫਿਰ ਮੈਂ ਕੀ ਹਥਿਆਰੇ ਦਾਤਰਿੰਗ ਦਸਰ ਮੈਂ ਵੇਖਿਆ ਮਾਰੇ ਬਾਕੀ ਇਦਾਂ ਦਾ ਵਕੀਲ ਨੂੰ ਹੱਥ ਲਾਈ ਜਾਂਦੇ ਮੇ ਵੀ ਹੈਗਾ ਕਿ ਨਹੀਂ ਹੈਗਾ ਮੈਨੂੰ ਲੱਗਦਾ ਹੈਗਾ ਹੀ ਉਹਨਾਂ ਕੋ ਜਾਣ ਕੇ ਦਾਦੀ ਦੁਕਾਨ ਉਹ ਕਿੰਨੇ ਦਿਨ ਕਿੰਨੀ ਦੇਰ ਤੋਂ ਦੁਕਾਨ ਕਰ ਪਰਿਮਿੰਨ ਅੱਜ 1.5 ਸਾਲ ਹੋ ਗਿਆ ਜੇਕਰ ਉਹ ਦੁਕਾਨ ਜੇਕਰ ਦੁਕਾਨਦਾਰ ਕਰਦੇ ਕੀ ਨਾਮ ਦੀ ਦੁਕਾਨ ਇਹ ਸ਼ੂ ਰੈਗਬਰੀ ਦੁਕਾਨਦਾਰ